1 ਅਗਸਤ ਨੂੰ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ, ਉਹ ਆਰਟੀਕਲ 41 ਤੇ 42 ਦੇ ਬਿਲਕੁਲ ਵਿਰੋਧ ਦੇ ਵਿੱਚ ਆ। ਇਸ ਕਰਕੇ ਜਦੋਂ ਭੈਣ ਮਾਇਆਵਤੀ ਜੀ, ਜੋ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਨੇ ਇਸ ਦੇ ਉੱਤੇ ਘੋਖ ਕੀਤੀ, ਸਮਾਰ ਕੇ ਵਿਚਾਰਿਆ, ਤਾਂ ਉਹਨਾਂ ਨੇ 21 ਤਰੀਕ ਦਾ ਬੰਦ ਦਾ ਸਮਰਥਨ ਕੀਤਾ ਔਰ ਕਿਹਾ ਵੀ ਇਹ ਸੁਪਰੀਮ ਕੋਰਟ ਨੂੰ ਫੈਸਲਾ ਜਿਹੜਾ ਇਹ ਵਾਪਸ ਲੈਣਾ ਚਾਹੀਦਾ, ਕਿਉਂਕਿ ਇਸ ਫੈਸਲੇ ਨਾਲ ਸਾਡੀ ਜਿਹੜੀ ਭਾਈਚਾਰਕ ਸਾਂਝ ਆ, ਉਹ ਉਸ ਦੇ ਵਿੱਚ ਤਰੇੜ ਪੈਂਦੀ ਆ।
12.5 ਵਾਲਮੀਕ ਭਾਈਚਾਰੇ ਨੂੰ, 12.5 ਉਹ 37 ਜਾਤਾਂ ਨੂੰ, ਇਹ ਬਿਲਕੁਲ ਸੁਪਰੀਮ ਕੋਰਟ ਨੇ ਸੰਵਿਧਾਨ ਦੇ ਉਲਟ ਫੈਸਲਾ ਦੇ ਕੇ ਇਹ 6743 ਜਾਤਾਂ ਦੇ ਗੁਲਦਸਤੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਜਦ ਕਿ ਮਾਨਯੋਗ ਤ੍ਰਿਵੇਦੀ ਜੱਜ, ਜੋ ਮਹਿਲਾ ਜੱਜ ਸੀਗੀ, ਉਹਨੇ ਆਪਣੀ ਜੱਜਮੈਂਟ ਦੇ ਵਿੱਚ ਕਹਿ ਦਿੱਤਾ ਬਈ ਅਨੁਛੇਦ 341, 342, 343 ਦੀ ਤੁਸੀਂ ਉਲੰਘਣਾ ਕਰ ਰਹੇ ਆ, ਤੁਸੀਂ ਸੰਵਿਧਾਨ ਦੀ ਉਲੰਘਣਾ ਕਰ ਰਹੇ ਆ।
ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਇਹੀ ਮੰਗ ਆ ਕਿ ਜਿਹੜਾ ਸੱਤ ਜੱਜਸ ਨੇ ਫੈਸਲਾ ਲਿਆ, ਉਹਨੂੰ ਵਾਪਸ ਲਿਆ ਜਾਵੇ ਔਰ ਮੁੜ ਤੋਂ ਸੰਵਿਧਾਨ ਦਾ ਜੋ ਕਾਨੂੰਨ ਹੈ 341 ਔਰ 42, ਉਹਨੂੰ ਵਿਚਾਰ ਕੇ ਜਿਹੜਾ ਹੈਗਾ ਇਹ ਰਾਖਵਾਂਕਰਨ ਜਿਹੜਾ ਹੈਗਾ ਉੱਤੇ ਗੌਰ ਕੀਤੀ ਜਾਵੇ।